ਹਾਂਜੀ, ਕੀ ਹਾਲ ਚਾਲ? ਆ ਗਏ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੇ ਅੱਜ ਆਪਾਂ ਦੇਖਾਂਗੇ ਅਮੀਰਾਂ ਦਾ ਵਿਆਹ ਪਾਰਟ ਟੂ। ਬਾਕੀ ਗੱਲਾਂ ਕਰਾਂਗੇ ਬਾਅਦ ਚ, ਪਹਿਲਾਂ ਚਲੋ ਚੱਲਦੇ ਆਪਾਂ ਬਰਾਤ।
ਬਹੁਤ ਟਾਈਮ ਪਹਿਲਾਂ ਤੇ ਉੱਠੇ ਹੋਏ ਆ ਤੇ ਬਾਕੀ ਅੱਜ ਬਰਾਤ ਆ ਨਾ ਤੇ ਆਪਾਂ ਰੈਡੀ।
ਕੁੜੀ ਜਾਵੇ ਨੂੰ ਆਖਿਆ ਸੀਗਾ ਘੱਟ ਡੱਫ ਲਿਆ ਕਰ, ਅੱਜ ਬਰਾਤ ਆ, ਇਹ ਵੀ ਭੁੱਲੀ ਬੈਠਾ ਹੈ। ਬਸ ਡਰ ਤਾਂ ਇਸ ਗੱਲ ਦਾ ਹੈ, ਕਿਤੇ ਇਹ ਕਾਲੂ ਨੂੰ ਨਾ ਭੁੱਲ ਜੇ।
क्या बात कर रहे हैं?
ਓ ਰੈਡੀ, ਉੱਠ ਖੜ, ਜਾਣਾ ਨੀ ਬਰਾਤ।
ਆ ਜਾ ਆ ਜਾ, ਹੁਣ ਤੂੰ ਆ ਜਾ, ਹੁਣ ਤੂੰ ਲੈ ਲੈ ਮੇਰੀ। ਚੈਨ ਨਾਲ ਢੂਈ ਨਾ ਸਿੱਧੀ ਕਰਨ ਦਿਓ ਨਾ, ਮੈਨੂੰ ਨਵਾ ਕੇ ਅੰਬ ਲੈਣੇ ਆ, ਜਿਹਨੇ ਡੋਲੀ ਲਿਆਉਣੀ ਆ ਉਹਨੂੰ ਨਵਾ ਲੂ। ਵਗ ਜਾ ਵਗ ਜਾ ਮੇਰੀ ਕੁੜੀ ਦੇ ਖਸਮਾ।
ਹਾਂਜੀ, ਤੇ ਹੁਣ ਆਪਾਂ ਹੋ ਗਏ ਸੀ ਰੈਡੀ ਤੇ ਹੁਣ ਚੱਲੇ ਆ। ਸਾਰੀ ਫੈਮਿਲੀ ਬੈਠੀ ਹੋਈ ਆ। ਲੇਟ ਹੋ ਗਿਆ ਨਾ ਆਪਾਂ।
ਹਾਂ ਬਈ ਮਿੱਤਰੋ, ਮੌਸਮ ਸੈੱਟ ਆ।
ਬੱਲੇ ਬੱਲੇ, ਸਾਰੇ ਝੁੱਡੂ ਇਹਦਾ ਕਾਰ ਟੌਰ ਕੱਢੀ ਜਿਵੇਂ ਗਧਿਆਂ ਨੂੰ ਕੀਤਾ ਹੋਵੇ ਸ਼ਿੰਗਾਰ। ਮਾਹੌਲ ਤਾਂ ਪੂਰਾ ਬੇਬੀ, ਲੱਛਣ ਤੁਹਾਡੇ ਮਾੜੇ ਲੱਗਦੇ ਆ, ਬਚ ਕੇ ਰਹੀਂ ਕਿਤੇ ਕਾਰ 'ਚ ਬੈਠੇ ਨਾ ਦੇ ਦੀ।
ਆਪਾਂ ਮੁੰਡੇ ਕਹਿੰਦੇ ਐਨਕ ਉਣਕ ਲੱਗ ਕਾਇਮ ਆਇਆ ਪੂਰੇ ਬਣਿਆ ਸਰੀਰ ਹੈ। ਨਾਗਣੀ ਖਾਧੀ ਆ ਬਈ। ਖਾਧੀ ਆ ਨਾਗਣੀ?
ਨਾਗਣੀ ਖਾਣ ਨੂੰ ਕਿਹੜਾ ਤੂੰ ਛੇਰ ਢਾਉਣਾ ਹੈ? ਢਾਉਣੀ ਤਾਂ ਤੂੰ ਸੁੱਖ ਹੀ ਐ।
क्या बोला तूने?
ਮੈਂ ਤਾਂ ਲੜਾਈ ਝਗੜੇ ਦੀ ਗੱਲ ਕਰਦਾ, ਉਦੋਂ ਛਿੱਤਰ ਛਿੱਤਰ ਫਿਰ ਜਾਂਦਾ ਹੈ। ਤੁਸੀਂ ਤਾਂ ਗਲਤ ਸਮਝ ਜਾਂਦੇ ਹੋ।
ਨਹੀਂ ਝੂਠ ਬੋਲ ਰਹਾ ਹੈ। ਇੰਨੀ ਨਹੀਂ ਖਾਧੀ ਸਾਰਿਆਂ ਦੀ ਸਾਨੂੰ। ਨਹੀਂ ਨਹੀਂ ਨਹੀਂ, ਬਾਕੀ ਆਪਾਂ ਤੁਹਾਨੂੰ ਉੱਥੇ ਜਾ ਕੇ ਮਾਹੌਲ ਸ਼ਾਲ ਦਿਖਾਉਂਦੇ ਆ।
ਯਾਰ ਇਹਨਾਂ ਨੇ।
ਅੱਛਾ, ਸਾਰਿਆਂ ਨੇ ਖਾਧੀ ਆ ਨਾ, ਫੇਰ ਕਿਹੜਾ ਖੁੰਡ ਪੱਟ ਲਓਗੇ? ਕਰਨੀ ਤਾਂ ਬਕਚੋਦੀ ਐ, ਖਾ ਕੇ ਕਰ ਲਓ ਚਾਹੇ ਬਿਨਾਂ ਖਾਧੇ ਕਰ ਲਓ।
ਆਹ ਸਾਡਾ ਡੈਡੀ ਬੈਠਾ ਹੈ, ਇਦੂ ਬੰਦਾ ਜਿਹੜਾ ਦੇਖੋ।
ਫੇਰ ਆ ਗਿਆ, ਫੇਰ ਆ ਗਿਆ ਮੇਰੇ ਤੇ। ਵਗ ਜਾ, ਮੈਂ ਤੈਨੂੰ ਦੱਸਾਂ, ਮੇਰਾ ਰਗੜਿਆ ਪਾਣੀ ਨਹੀਂ ਮੰਗਦਾ। ਚਲਾ ਜਾ ਇੱਥੋਂ, ਪੀਪਣੀ ਦੇਣਾ।
ਮਾਹੌਲ ਸ਼ਾਲ ਓਕੇ ਹੋਇਆ ਪੈਣਾ ਜਮਾ।
ਮਾਹੌਲ ਚਾਲ ਤਾਂ ਦੇਖ ਲਿਆ, ਜਲੂਸ ਰੱਖਿਆ ਕੱਢ, ਨਾ ਸੂਟ ਪਾਉਣ ਦਾ ਚੱਜ, ਇਹਨਾਂ ਨੂੰ ਕਿਉਂ ਵਿਆਹ ਚ ਲੈਂਦੇ ਆ ਸੱਦ। ਬਾਕੀ ਬੂਥੀ ਦੇਖ ਕੀਤੀ, ਜਿਵੇਂ ਕੰਧ ਨੂੰ ਕੀਤੀ ਹੋਵੇ ਬਾਈਕ ਪੁੱਟੀ।
ਜਿਹੜੀ ਪਿਓ ਚਾਹ ਚੂ ਫਿਰ ਕਾਇਮ ਆ ਜਮਾ।
ਆ ਫੇਰ ਆ ਗਿਆ, ਖਾਣ ਵੀ ਨਹੀਂ ਦੇਣਾ, ਹਟਦਾ ਨਹੀਂ, ਬਾਜਾ ਵਜਾਉਣਾ ਪਊ ਤੇਰਾ। ਨਾ ਚੀੜਾ ਚੀੜਾ ਕਹਿਣਾ ਹੈ, ਚੀੜ ਪੁਣੇ ਤੇ ਆ ਗਿਆ, ਬੱਖਲ ਇਕੱਠੇ ਕਰ ਦੂੰ ਤੇਰੇ।
ਸਾਰੇ ਕੰਮ ਲਈ ਇੱਥੇ। ਤੂੰ ਕਿੱਧਰ ਫਿਰਦਾ ਓਏ?
ਸਿਆਣਾ ਬੰਦਾ ਕਿੱਥੋਂ ਹੋਵੇ, ਸਾਰੇ ਤਾਂ ਬਲੌਗਰ ਇਕੱਠੇ ਹੋਏ ਆ, ਉਹ ਵੀ ਛਾਪਰੀ। ਬਾਕੀ ਬੇਇੱਜ਼ਤੀ ਬੇਇੱਜ਼ਤੀ ਕਰਨ ਨੂੰ ਤਾਂ ਇਹ ਆਪ ਹੀ ਵਾਧੂ ਹੈ। ਵਿੱਚੋਂ ਇੱਕ ਕਹਿੰਦਾ ਸਾਰੇ ਕਮਲੇ ਇਕੱਠੇ ਹੋਏ ਆ, ਇੱਕ ਗਾਲਾਂ ਕੱਢੀ ਜਾਂਦਾ।
ਨਹੀਂ ਵੜਦੇ।
ਦੇਖ ਕਾਲੂ ਦੀ ਲੁਤਰੋ ਚੱਲਦੀ, ਦੰਦ ਨਾਲ ਵੱਢ ਦੇ ਪੁੱਤ, ਹਾਂ ਵੱਢ ਦੇ ਪੁੱਤ ਦੰਦ ਨਾਲ। ਇਕਵੰਜਾ ਸੌ ਦੇਣਾ ਨਾ ਪੈ ਜੇ ਇਹਨਾਂ ਤੋਂ, ਇਕਵੰਜਾ ਸੌ ਲੈ ਕੇ ਮੰਨਿਓ, ਵਾਧੂ ਪੈਸੇ ਆ। ਇੱਕ ਦੋ ਬੋਰੀਆਂ ਤਾਂ ਇਹ ਵੰਡ ਕੇ ਸੌ ਜਾਂਦੇ ਆ।
भाईजान, कुछ ज्यादा नहीं हो गया ये? मतलब कुछ भी।
ਚੱਲ ਛੱਡੋ, ਬਸ ਵੀਡੀਓ ਦੱਸ ਦਿਓ ਕਿਵੇਂ ਲੱਗੀ ਕਮੈਂਟ 'ਚ, ਤੇ ਬਾਕੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ।